ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਲੇਕੇ ਆ, ਜ਼ਿਲ੍ਹਾ ਇਹਨੂੰ ਮੋਗਾ ਪੈਂਦਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਆ। ਬਾਘੇ ਪੁਰਾਣੇ ਤੋਂ ਚੜ੍ਹਦੇ ਵਾਲੇ ਪਾਸੇ ਨੂੰ 2 ਕਿਲੋਮੀਟਰ ਤੇ ਪਿੰਡ ਆ ਕਾਲੇਕੇ, ਅੱਗੇ ਚੜੈਕ ਆ ਜਾਂਦਾ। ਅੱਜ ਦੀ ਵੀਡੀਓ ਦੇ ਵਿੱਚ ਦੋ ਨਗ ਵਿਖਾਉਣੇ ਆ, ਹੈਗੇ ਮੱਝਾਂ ਵਰਗੇ। ਮੱਝਾਂ ਵਰਗੇ ਤਾਂ ਕਹਿਤਾ ਕਿਉਂਕਿ ਕ੍ਰਾਸ ਅੰਗ ਆ, ਕਾਲੀਆਂ ਵਹਿੜਾਂ ਤੇ ਫੈਟ ਫੂਟ ਇਹਨਾਂ ਦੀ ਚੰਗੀ ਆਊ, ਦੁੱਧ ਮੱਝਾਂ ਵਰਗਾ ਆਊ। ਗਰਮੀ ਆ ਗਈ ਹੈ ਤੇ ਗਰਮੀ ਇਹ ਕਰਮ ਵਾਲੀਆਂ ਘੱਟ ਹੀ ਮਨਾਉਂਦੀਆਂ। ਇਨਫੋਰਮੇਸ਼ਨ ਲੈ ਦਿੰਦਾ, ਪੁੱਛਦੇ ਕਿੰਨਾ ਦੁੱਧ ਬਾਦ ਹੈ, ਕਿੰਨਵਾਂ ਸੂਆ ਤੇ ਕੀ ਵੀਰ ਮੁੱਲ ਕਰਦਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਬਾਈ ਜੀ ਬੇਅੰਤ ਸਿੰਘ ਜੀ, ਪਿੰਡ ਕਾਲੇਕੇ, ਤਹਿਸੀਲ ਬਾਘਾ ਪੁਰਾਣਾ ਜੀ, ਜ਼ਿਲ੍ਹਾ ਮੋਗਾ ਜੀ। ਮੋਬਾਈਲ ਨੰਬਰ ਜੀ 9914565058 ਜੀ, 9914565058 ਜੀ। ਬਾਈ ਜੀ ਇਹ ਕਾਲੇਕੇ ਬਾਘੇ ਪੁਰਾਣੇ ਦੇ ਨਾਲ ਹੈ ਜੀ, ਮੋਗਾ ਜ਼ਿਲ੍ਹਾ।
ਸਹੀ ਆ।
ਹਾਂ, ਹਾਂ, ਦੋ ਆ ਜੀ।
ਦੋ ਜਾਨਵਰ? ਕਿਹੜੇ ਪਾਸੋਂ ਲੱਗੇ?
ਇਧਰੋਂ ਹੀ ਲੱਗ ਜਾ ਵੀਰੇ, ਪਹਿਲਾ ਸੂਆ ਵਹਿੜ ਹੈ ਤੇ ਇੱਕ ਅੱਧਾ ਦਿਨ ਹੀ ਲਊਗੀ ਸੂਣ ਨੂੰ।
ਠੀਕ।
ਵੱਛੀ ਪੂਰੀ ਚੰਗੀ ਆ ਵੀਰੇ, ਪੂਰੀ ਇੱਕ ਨੰਬਰ, ਸੀਲ ਠੰਡੀ ਪੂਰੀ ਸਲੱਗ, ਚੋਣ ਚਾਣ ਵੀ ਵੱਛੀ ਦਾ ਪੂਰਾ ਚੰਗਾ ਆਊਗਾ, ਕਿਉਂਕਿ ਚੀਪਾ ਹੀ ਦਾ ਦਿੰਦਾ ਖਿੱਚਣ ਸਾਰ ਆਪਾਂ ਨੂੰ ਪਸ਼ੂ ਦਾ।
ਸਹੀ ਆ।
ਚੁਆਈ ਚੂਈ ਇੱਕ ਨੰਬਰ ਹੋਊਗੀ, ਵੱਛੀ ਪੂਰੀ ਜਿੰਦ ਜਾਨ ਵਾਲੀ ਹੈ।
ਸਮਾਂ
ਸਮਾਂ ਵੀਰੇ ਬਸ ਇੱਕ ਦੋ ਦਿਨ ਹੀ ਮਸਾਂ ਲਊਗੀ, ਪੂਰੀ ਤਿਆਰ ਆ ਵੱਛੀ।
ਤਿਆਰ ਹੀ ਮੰਨੀਏ। ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਵੀਰੇ ਵੱਛੀ ਨੂੰ ਜੇ ਤਾਂ ਹੁੰਦਾ ਸਿਆਲ, ਕਿਉਂਕਿ ਵੱਛੀ ਨੂੰ ਦੁੱਧ ਦੇਣਾ ਚਾਹੀਦਾ 27-28 ਕਿਲੋ। ਹੁਣ ਗਰਮੀ ਦੇ ਹਿਸਾਬ ਨਾਲ ਵੱਛੀ ਕਿਉਂਕਿ ਕ੍ਰੋਸ ਬਰੀਡ ਹੈ, ਇਹਨੇ ਗਰਮੀ ਤਾਂ ਮਨਾਉਣੀ ਨਹੀਂ। ਵੱਛੀ ਨੂੰ ਦੁੱਧ ਪਿਆਉਣਾ ਚਾਹੀਦਾ ਇਹਨੂੰ 22-23 ਕਿਲੋ ਮੌਜ ਨਾਲ ਹੱਸ ਕੇ ਵੱਛੀ ਦੁੱਧ ਪਿਆਊ।
ਠੀਕ ਹੈ ਦੋਸਤੋ, ਕੱਦ ਵੱਡਾ, ਵਜਨ ਬਹੁਤ ਆ, ਮੱਲਾਂ ਵਾਂਗੂ ਤੁਰਦੀ ਆ, ਹਵਾਨਾ ਸੋਹਣਾ ਵੱਡਾ, ਪੱਟਾਂ 'ਚ ਫਸਿਆ ਪਿਆ।
ਪੂਰੀ ਡਬਲ ਵਹਿੜ ਆ ਵੀਰੇ, ਕਿਸੇ ਪਾਸਿਓਂ ਘਾਟ ਵਿਖਾ ਦੇ ਵੱਛੀ 'ਚ। ਤੈਨੂੰ ਪਤਾ ਅੱਗੇ ਵੀ ਹੋਰ ਕੋਲੇ ਹੁੰਦੀ ਤਾਂ ਕਹਿਣਾ ਫਾਰਮ ਦੀ ਹੈ, ਆਪਾਂ ਉਹ ਗੱਲ ਨਹੀਂ ਕਰਦੇ ਹੁੰਦੇ।
ਦੋਸਤੋ, ਇਹ ਤਾਂ ਗੱਲ ਸਹੀ ਹੈ, ਮੰਨਣਾ ਪਊਗਾ।
ਕਿਸੇ ਪਾਸਿਓਂ ਵੀ ਵੱਛੀ 'ਚ ਓੜਾ ਬੰਨਾ ਕੋਈ, ਵੱਛੀ ਇੰਨੀ ਚੰਗੀ ਆ, ਮੇਰਾ ਮਤਲਬ ਕਿਸੇ ਪਾਸਿਓਂ ਹੱਥ ਤਾਂ ਦੱਸ ਦੇ ਵੀ ਕਿਸੇ ਪਾਸਿਓਂ ਟੋਕ ਹੈ ਵੱਛੀ 'ਚ ਕੋਈ। ਲੈ ਸੀਲ ਠੰਡੀ ਵੀ ਪੂਰੀ ਕਰਮ ਵਾਲੀ।
ਦੋਸਤੋ, ਸੀਲ ਸਾਊ ਪੂਰੀ ਆ, ਕੱਦ ਵੱਡਾ, ਵਜਨ ਬਹੁਤ ਆ, ਥਣ ਵੇਖ ਲਓ, ਪਹਿਲਾ ਸੂਆ, ਪਲੂਣ ਵੈੜ।
ਹਾਂ, ਕਿਉਂਕਿ ਮੱਝਾਂ ਵਰਗੂ ਪਈ ਆ ਵੀਰੇ।
ਠੀਕ ਹੈ।
ਹਾਂ, ਪਹਿਲਾ ਸੂਆ, ਸ਼ਾਂਤ ਸੁਭਾਅ ਦੀ ਇੰਨੀ ਆ ਵੱਛੀ, ਤੂੰ ਗੱਲਾਂ ਹੀ ਛੱਡ ਦੇ। ਜਿਹੜਾ ਬੰਦਾ ਲੈ ਗਿਆ ਮੈਂ ਨਾ ਦੂਰੀ ਯਾਰ ਹੋਰ ਮੰਗੂਗਾ ਵੀ ਬਾਈ ਆਪਾਂ ਨੂੰ ਦੇ, ਮਿਲ ਵਰਤਣ ਰੱਖੂ ਆਪਣੇ ਨਾਲ ਬੰਦਾ, ਟੁੱਟਣ ਵਾਲੀ ਗੱਲ ਨਹੀਂ ਜਿਹਦੇ ਜਾ ਵੜੀ।
ਇੰਨੀ ਚੰਗੀ ਆ। ਠੀਕ ਆ।
ਹਾਂ,
ਦੋਸਤੋ, ਬਾਈ ਕਹਿੰਦਾ ਆਉਣ ਜਾਣ ਬਣਿਆ ਰਹੂਗਾ, ਜਿਹੜਾ ਭੈਣ ਭਰਾ ਇੱਕ ਨੰਬਰ ਵੱਛੀ ਲੈ ਗਿਆ, ਮਿਲਵਰਤਨ ਵਾਲੀ ਵੱਛੀ ਆ। ਬਾਈ ਕਹਿੰਦਾ ਇੱਕ ਹੋਰ ਵੈੜ ਮੰਗੂਗਾ ਜਿਹੜਾ ਲੈ ਗਿਆ, ਇੰਨੀ ਚੰਗੀ ਬਾਈ ਕਹਿੰਦਾ ਵੈੜ ਆ।
ਪੂਰੀ ਵੱਛੀ ਆ ਵੀਰੇ, ਜਿੰਦ ਜਾਨ ਵਾਲੀ ਐ। ਐਵੇਂ ਅਗਲਾ ਬੁੱਢੀਆਂ ਦੇ ਮੁੱਲ ਕਰੀ ਜਾਂਦਾ, ਉਹ ਕੰਮ ਨਹੀਂ। ਨਵੇਂ ਹਾਣ ਵੱਛੀਆਂ ਦੋਨੇ ਨਵੇਂ ਹਾਣ ਹੈ।
ਠੀਕ ਹੈ।
ਹਾਂ
ਸੀਲ ਸਾਊ ਫੁੱਲ, ਜਿਹੜੇ ਪਾਸੇ ਦੀ ਮਰਜ਼ੀ ਬਹਿ ਜੇ ਭਾਵੇਂ ਅਗਲਾ।
ਹਾਂ, ਤੈਨੂੰ ਪਤਾ ਪਲੂਣ ਪਸ਼ੂ ਨੇ ਮਾੜਾ ਮੋਟੀ ਭਾਲ ਭੂਲ ਤਾਂ ਕਰਨੀ ਹੁੰਦੀ ਵੱਛੀ ਨੇ, ਤੇ ਲੈਟ ਕੇ ਸੂਗੀ ਵੱਛੀ।
ਹਾਂ, ਸਹੀ ਆ। ਦੋਸਤੋ, ਸੀਲ ਸਾਊ ਫੁੱਲ ਆ, ਬਾਈ ਕਹਿੰਦਾ ਜਿੱਦਣ ਤਿਆਰ ਜਾਵਾਂ ਲੈਟ ਕੇ ਸੂਣਾ, ਬਸ ਸੂਣ ਨੂੰ ਤਿਆਰੀਆਂ ਜੀ ਆ। ਹੋ ਸਕਦਾ ਰਾਤ ਨੂੰ ਸੂਪੇ, ਕੱਲ ਨੂੰ ਸੂਪੇ, ਹਲਕੀ ਜੀ ਵਲ ਢਿੱਲ ਹੈਗੀ ਆ, ਇੰਨੀ ਕੁ ਤਾਂ ਵਲ ਢਿੱਲ ਕਰਮ ਵਾਲੀਆਂ ਸੂੰਦੀਆਂ ਸੂੰਦੀਆਂ ਜ਼ੋਰ ਮਾਰਦੀਆਂ ਕੱਢ ਦਿੰਦੀਆਂ। ਜਾਇਜ਼ ਜਿਹਾ ਮੁੱਲ, ਜਮਾਂ ਹੀ ਜਾਇਜ਼ ਆ।
ਜੈ ਜੀ ਵੀਰੇ, ਜੈ ਜੀ ਕਰਾਂਗੇ ਆਪਾਂ, ਕਿਉਂਕਿ ਵੱਛੀ ਵੇਖ ਲੈ ਅਗਲਾ ਪਹਿਲਾਂ ਪਾਸੇ ਆਸੇ ਜਾਵੇ, ਗੇੜਾ ਕੱਢੇ, ਫੇਰ ਮੇਰੇ ਨਾਲ ਮੁੱਲ ਵੇਖ ਕੇ ਨਾ ਮੇਰਾ ਅਗਲਾ ਬੁੱਢੀਆਂ ਗਾਈਆਂ ਦੇ ਇੰਨੇ ਮੁੱਲ ਕਰੂਗਾ ਜਿੰਨੇ ਮੈਂ ਪਲੂਣ ਵੱਛੀ ਦੇਣੀ ਜਿਹੜੇ ਭਾ।
ਅੱਛਾ,
ਹਾਂ, ਲੋਕਾਂ ਕੋਲੇ ਹੋਰ ਹੁੰਦੀ ਤਾਂ ਅਗਲੇ ਨੇ ਕਹਿਣਾ 90 92 ਮੰਗਣਾ ਸੀ ਇਹਦਾ। ਆਪਾਂ ਵੱਛੀ ਦੇ ਦੇਣੀ 67,000 ਦੀ।
67 ਦੀ।
67 ਦੀ।
ਠੀਕ ਹੈ।
ਹਾਂ, ਬਸ ਭਕਾਈ ਨਾ ਕਰੇ ਮੇਰੇ ਨਾਲ ਭੈਣ ਭਰਾ, ਬਸ ਇਹ ਚੋਂ ਮਾਨ ਤਾਣ ਜਾਈ ਆ ਬਸ।
ਠੀਕ ਹੈ।
ਹਾਂ
ਦੋਸਤੋ, ਬਾਈ ਕਹਿੰਦਾ ਮੇਰਾ ਮੁੱਲ ਸੁਣ ਲਿਆ ਤੁਸੀਂ, ਆਪਦਾ ਆਸੇ-ਪਾਸੇ 2-4 ਪਿੰਡ ਤੁਰ ਫਿਰ ਕੇ ਗੇੜਾ ਦੇ ਲਓ, ਲੋਕੀ ਬੁੱਢੀਆਂ ਗਾਵਾਂ ਦਾ ਬਾਈ ਕਹਿੰਦਾ ਇੰਨਾ ਮੁੱਲ ਕਰਦੇ ਆ, ਤੇ ਆਪਾਂ ਪਹਿਲਣ ਵੱਛੀ ਦੇਣੀ ਆ 67 ਦੀ।
ਬਾਕੀ ਵੀਰੇ ਦਿੰਦਾ ਕੌਣ ਆ ਇੰਨੇ ਭਾਅ 'ਚ, ਕਿਉਂਕਿ ਤੈਨੂੰ ਵੀ ਪਤਾ ਵੱਛੀ ਆਪਾਂ ਸਾਂਭਣ ਲੱਗ ਜਾ ਲੱਖ ਸਵਾ ਲੱਖ 'ਚ ਵਹਿੜ ਤਿਆਰ ਹੁੰਦੀ ਆ। ਰਾਸ਼ਨ ਪਾ ਕੇ ਪਰੜੇ ਵਰਗੀ ਆ, ਕਿਹੜਾ ਕੋਈ ਲਿੱਸੀ ਲਾਵੀਂ ਕਿਸੇ ਪਾਸਿਓਂ।
ਹਾਂ, ਇਹ ਗੱਲ। ਹਾਂ, ਸਹੀ ਆ।
ਕੌਣ ਦਿੰਦਾ ਇਹ ਭਾਅ ਜਿਹੜਾ ਆਪਾਂ ਦੇ ਦੇਣਾ? ਹਾਂ
ਦੋਸਤੋ, 22-23 ਲੀਟਰ ਬਾਈ ਦੱਸਦਾ ਦੁੱਧ ਪਿਆ ਜੂ, ਸਿਆਲਾਂ ਚ ਸੂੰਦੀ ਤਾਂ ਵੱਧ ਪਿਆਉਂਦੀ, ਵਜਨ ਬਹੁਤ ਆ, ਸੀਲ ਸਾਊ ਫੁੱਲ ਆ, ਭਾਵੇਂ ਜਵਾਕ ਚੋਈ ਜਾਣਾ।
ਪੂਛ ਚੱਕ ਕੇ ਖੜਦੀ ਇੰਨੀ ਕੂਨੀ ਪੂਛ ਚੱਕ ਕੇ ਲੈ। ਹਾਂ ਯਾਰ, ਦੋ ਟਾਈਮ ਚੋਣਾ, ਤੈਨੂੰ ਵੀ ਪਤਾ ਪਸ਼ੂ ਅਗਲੇ ਨੇ ਆਪਾਂ ਲੈਣੇ ਸੀਲ।
ਸਹੀ ਆ।
ਹਾਂ ਹਾਂ,
ਹਾਂ, ਨਹੀਂ ਵਧੀਆ ਗੱਲ ਆ। 2 ਨੰਬਰ ਤੇ ਆ ਜਾ।
ਇਹ ਵੀਰੇ ਦੂਜਾ ਸੂਆ ਸੂਣੀ ਆ ਜਾਂਦੀ, ਦੂਆ ਸੂਆ ਇਹ ਜਾਂਦੀ, ਆਪਾਂ ਨੂੰ ਹਫ਼ਤੇ ਦੀ ਕੱਚੀ ਦੱਸਿਆ ਜਾਂਦੀ।
ਦੂਆ ਸੂਆ। ਠੀਕ ਹੈ।
ਬਾਕੀ ਇੱਕ ਦੋ ਦਿਨ ਪਸ਼ੂ ਵੱਧ ਵੀ ਲੈ ਜਾਂਦਾ, ਕਈ ਵਾਰ ਇੱਕ ਦੋ ਦਿਨ ਪਹਿਲਾਂ ਵੀ ਸੂ ਪੈਂਦਾ।
ਗਰਮੀਆਂ ਪਹਿਲਾਂ ਵੀ ਸੂ ਸਕਦਾ।
ਜਿਵੇਂ ਆਪਾਂ ਨੂੰ ਅਗਲੇ ਨੇ ਹਫ਼ਤਾ ਕਿਹਾ, ਆਪਾਂ ਉਹੀ ਕਹਿਣਾ ਵੀ ਹਫ਼ਤੇ ਦੀ ਕੱਚੀ, ਜਿੰਨੇ ਅਗਲੇ ਨੇ ਆਪਾਂ ਨੂੰ ਦਿਨ ਕਿਹਾ ਹਨਾ।
ਦੁੱਧ ਬਾਅਦ ਆ।
ਦੁੱਧ ਬਾਅਦ ਵੀਰੇ ਕਹਿੰਦੇ 17 ਕਿਲੋ ਦਿੱਤਾ ਪਹਿਲਾਂ ਨੇ। ਇਹ ਵੀ ਕੂਨੀ ਕਾਨੀ ਆ, ਥਣ ਵਿਖਾ ਦੇ, ਵੇਖ ਲੈ ਕਿੰਨੀ ਚੰਗੀ ਲੈ।
ਠੀਕ ਹੈ। ਇੰਨੀਆਂ ਸੀਲ ਲਿਆਉਣਾ ਕਿੱਥੋਂ ਐ?
ਤੈਨੂੰ ਪਤਾ ਵੀਰੇ ਦੇਖ ਕੇ ਆਪਾਂ ਲੈਨੇ ਆ ਪਸ਼ੂ, ਜਿਹੜਾ ਗਰਮ ਹੋਵੇ, ਲੱਤ ਛੱਡ ਵਾਲਾ ਹੋਵੇ, ਆਪਾਂ ਨਹੀਂ ਲੈਂਦੇ, ਆਪਾਂ ਮੁੜੇ ਆਉਣੇ ਛੱਡ ਕੇ।
ਅੱਛਾ,
ਹਾਂ, ਆਪਾਂ ਨੂੰ ਇਹ ਨਹੀਂ ਹੁੰਦਾ ਵੀ ਨਗਾਂ ਦੀ ਗਿਣਤੀ ਕਰਨੀ ਆ ਆਪਾਂ ਨੂੰ, ਨਾ ਨਾ ਨਾ, ਉਹ ਕੰਮ ਨਹੀਂ ਆਪਣੇ ਕੋਲੇ।
ਠੀਕ ਹੈ। ਆਏ ਨੀਗਾ ਕਿ 7-8 ਕਢਾਉਣੀਆਂ।
ਆਪਾਂ ਸਾਫ ਡੰਗਰ ਲੈਣਾ, ਭਲਾ ਦੋ ਲੈ ਲਈਏ ਭਲਾ ਇੱਕ ਲੈ ਲਈਏ, ਬਸ ਨਹੀਂ ਮੁੜੇ ਆਉਣਾ।
ਸਹੀ ਹੈ। ਦੋਸਤੋ, ਬਾਈ ਕਹਿੰਦਾ ਨਹੀਂ ਆਪਾਂ ਮੋੜ ਆਉਣਾ ਖਾਲੀ, ਪਰ ਆਪਾਂ ਲੈਣਾ ਪਸ਼ੂ ਸੀਲ ਹੈ।
ਹਾਂ ਹਾਂ,
ਇੱਕ ਲੈ ਲਈਏ, ਦੋ ਲੈ ਲਈਏ, ਆਏ ਨੀਗਾ ਕਿ ਲੋਕਾਂ ਨੂੰ ਨਗਾਂ ਦੀ ਗਿਣਤੀ ਵਿਖਾਉਣੀ ਆ ਕਿ ਇੰਨੀਆਂ ਅਵਤਾਰ ਦੇ ਘਰੇ ਖੜੀਆਂ, ਉਹ ਕੰਮ ਨਹੀਂ ਬਾਈ ਕਹਿੰਦਾ ਆਪਣਾ। ਹਫਤੇ ਦੀ ਕੱਚੀ ਆ ਵੈੜ, 1 ਨੰਬਰ ਵੀ ਚੰਗੀ ਆ ਤੇ ਵੈੜ 2 ਨੰਬਰ ਵੀ ਚੰਗੀ ਆ। ਥਣ ਇਹਦਾ ਵੀ ਮੋਟਾ ਮੋਟਾ।
ਪੂਰੀ ਚੰਗੀ, ਕਿਸੇ ਪਾਸੋਂ ਵਿਖਾ ਦੇ, ਕੋਈ ਥਣ ਵਿਖਾ ਦੇ, ਲੈ ਦੱਸ ਕਿਸੇ ਪਾਸੋਂ ਵੀ ਮਾੜਾ ਹੋਵੇ ਠੰਡੀ ਟਿੱਕੀ।
ਹਾਂ,
ਬਸ ਗਾਈਆਂ ਕਾਹਦੀਆਂ ਜਿਹਦੇ ਉੱਠਦੀਆਂ ਮੱਝਾਂ ਹੀ ਆ।
ਮੱਝਾਂ ਹੀ ਹੈ।
ਹਾਂ ਮੱਝਾਂ ਹੀ, ਲੈ ਪੂਛ ਚੱਕ ਕੇ ਖੜਨੀਆਂ ਲੈ।
ਦੋਵੇਂ ਸੀਲ ਸਾਊ ਆ, ਜਿਹੜੇ ਪਾਸੇ ਦੀ ਮਰਜ਼ੀ ਬਹਿ ਜਾਓ।
ਹਾਂ ਲੈ ਲੈ
ਲੇਵਾ ਲਾਊ ਬਹੁਤ, ਕਿਉਂਕਿ ਝੋਲ ਬਹੁਤ ਹੈ। ਹਫਤੇ ਦੇ ਅੰਦਰ ਬਾਹਰ ਇਹਨੇ ਸੂ ਪੈਣਾ। ਹਫਤੇ ਦੀ ਕੱਚੀ ਆ, ਬਾਈ ਕਹਿੰਦਾ ਕੋਈ ਇੱਕ ਅੱਧਾ ਦਿਨ ਉੱਪਰ ਵੀ ਲੈ ਸਕਦੀ ਹੈ ਤੇ ਪਹਿਲਾਂ ਵੀ ਬੱਚਾ ਧਰ ਸਕਦੀ। ਉਹ ਤੁਹਾਨੂੰ ਵੀ ਪਤਾ ਰੱਬ ਦੇ ਰੰਗ ਆ,
ਯਾਰ ਕੌਣ ਦਿੰਦਾ ਇਹੋ ਜਿਹੀਆਂ ਜੈਲੀਆਂ ਦਾ ਰੱਸਾ ਵੀ ਖੇਡ ਜਾਣਾ ਉੱਤੇ। ਲੈ ਮੈਂ ਲੈ ਪੂਰੀਆਂ ਕੂਨੀਆਂ ਯਾਰ, ਲੈ ਲੈ ਆਏ ਨਹੀਂ ਉਹਦੇ ਕਹਿਣ ਨੂੰ ਜਿਵੇਂ ਆ ਵੀਡੀਓ ਜੀ ਵਾਇਰਲ ਹੋਈ ਫਿਰਦੀ, ਲੱਤ ਮਾਰਦੀ ਆ, ਉਹ ਕੰਮ ਵਾਲਾ ਨਹੀਂ ਆਪਣੇ ਕੋਲੇ।
ਤਾਂ ਵੀ ਨਹੀਂ ਹਿਲਦੀਆਂ,
ਲੈ ਟਕਾ ਕੇ ਮਾਰਦੀ, ਨਾਲੇ ਕਹੀ ਜਾਂਦਾ ਸੀਲ ਆ ਵੇਖ ਲੈ, ਆ ਵੇਖ ਲੈ।
ਟਕਾ ਕੇ ਮਾਰਦੀ ਆ ਉਹ। ਵੇਖੀ ਤਾਂ ਹੈ ਨਹੀਂ ਉਹ ਵੀਡੀਓ, ਮੈਂ ਸੁਣਿਆ ਕਈਆਂ ਤੋਂ।
ਹਾਂ ਹਾਂ, ਵੇਖੀ ਜਾਂਦੇ ਆਪਾਂ। ਲੈ ਢਿੱਲਾ ਢੁੱਲਾ ਵਿਖਾ ਲੈ ਕਿੰਨੀਆਂ ਚੰਗੀਆਂ, ਵੇਖ ਲੈ ਦੱਸ।
ਠੀਕ ਹੈ। ਹਾਂ, ਵਲ ਢਿੱਲਾ ਬਹੁਤ ਪਈਆਂ, ਵੀਡੀਓ ਤਾਂ ਨਹੀਂ ਮੈਂ ਵੇਖੀ, ਪਰ ਜਿਵੇਂ ਆ ਬੇਅੰਤ ਨੇ ਕਹਿਤਾ, ਇੱਕ ਭਰਾ ਨੇ ਅੱਗੇ ਕਿਹਾ ਥੱਲੇ ਦੀ ਲੰਘ ਜਾਵਾਂ।
ਹਾਂ ਇਹ ਜਿਹੜਾ ਹੱਥ ਉੱਤ ਮਾਰਦੇ ਨੂੰ ਐ ਚਿੱਤ ਕਰਦਾ ਵੀ ਨਾ ਥੱਲੇ ਦੀ ਵੀ ਲੰਘ ਜੀਏ, ਕੁਛ ਨਹੀਂ ਕਹਿੰਦੀ। ਹਾਂ ਲੈ ਵੇਖ ਲੈ ਯਾਰ।
ਸਹੀ ਹੈ।
ਹਾਂ
ਦੁੱਧ 17 ਕਿਲੋ ਪਹਿਲਾਂ ਨੇ ਦਿੱਤਾ।
ਇਹਨਾਂ ਦਾ ਮੋਜ ਨਹੀਂ ਵੀਰੇ ਪਿਆ ਜਾਣਾ, ਆਪਾਂ ਨੂੰ ਵੀ ਪਤਾ ਵੱਛੀ ਚੰਗੀ ਆ ਕਿਉਂਕਿ ਥਣ ਲੇਵੇ ਵਾਲੀ ਵੱਛੀ ਆ।
ਹਾਂ, ਲੇਵੇਦਾਰ ਵੈੜ ਆ।
ਬਸ ਆਹ ਕੱਚੀ ਕੱਚੀ ਕੋਈ ਅਗਲੇ ਜਿਹੜੀ ਅਗਲਾ ਦਿਨ ਉਹ ਫਾਇਦਾ ਹੀ ਅਗਲੇ ਨੂੰ ਵੀਰੇ।
ਹਾਂ, ਆਹੋ ਇਹ ਤਾਂ ਗੱਲ ਹੈਗੀ ਆ, ਉਹੀ ਚਾਰ ਪੈਸੇ ਭਾਅ 'ਚ ਮਿਲ ਜੂਗੀ, ਤਿਆਰ ਹੋਈ ਨਹੀਂ ਦੇਣੀ ਆ।
ਹਾਂ ਆਪਾਂ ਬੇਦੀ ਭਾਜ ਦੇਣੀ ਅੱਜ ਇਹ ਯਾਰ, ਜੇ ਤਾਂ ਵੱਛੀ ਆਪਾਂ ਤਿਆਰ ਕਰਕੇ ਦਿੰਦੇ ਫੇਰ ਤਾਂ ਇਹ ਅੱਜ ਇਹਦੀ 60 62 ਦੀ ਦੇਣੀ ਸੀ।
ਕਿੰਨੇ ਦੀ?
ਪਰ ਅੱਜ ਬਾਦਲ ਵਾਲੀ ਸਕੀਮ ਹੀ ਰੱਖ 51,000।
ਸਗਨ ਸਕੀਮ ਆ ਚਲੋ ਜੀ, ਬਾਦਲ ਮੁੜ ਮੁੜ ਚੇਤੇ ਆਉਂਦਾ, ਮਰ ਜਾਣਾ ਹਾਂ।
ਬਾਦਲ ਵਾਲੀ, ਹਾਂ। 51,000 ਦੀ ਅੱਜ ਵਾਲਾ ਭਾਅ। ਮੈਂ ਨਾ ਯਾਰ ਪੁਰਾਣੀ ਸਰਕਾਰ ਰਹੀ ਆ ਫੇਰ ਵੀ, ਠੀਕ ਹੈ ਨਾ?
ਹੂੰ, ਸਹੀ ਆ।
51 ਦੀ ਦੇ ਦਾਂਗੇ ਆਪਾਂ ਜੀ।
ਠੀਕ ਆ।
ਹਾਂ,
ਲਓ ਬਈ, ਬਾਦਲ ਦਾ ਇਹ ਪੱਕਾ ਮਿੱਤਰ ਆ। ਕੱਲ ਬਾਦਲ ਦੀ ਬਰਛੀ ਵੀ ਸੀ ਤੇ ਬਾਈ ਕਹਿੰਦਾ ਬਾਦਲ ਵਾਲੀ ਸਗਨ ਸਕੀਮ ਹੀ ਰੱਖ, 51,000 ਦੀ ਦੇ ਦੇਣੀ। ਫਿਰ ਲਿਹਾਜ਼ ਸੀ ਨਾ ਇਹਦੀ।
ਉਹ ਤਾਂ ਪਹਿਲਾਂ ਵਾਲੀਆਂ ਗੱਲਾਂ ਨਾ, ਹੁਣ ਤੈਨੂੰ ਪਤਾ ਹਨਾ।
ਹਾਂ, ਮੋਟੇ ਮੋਟੇ ਥਣਾਂ ਵੱਲ ਢਿੱਲਾਂ ਪਈਆਂ ਬਹੁਤ। ਹੁਣ ਸੁਖਬੀਰ ਦੇ ਮਗਰ ਵੀ ਲਾ ਦੇ ਜ਼ੋਰ, ਐਰਕੀ ਸਰਕਾਰ ਬਣਾ ਦੇਣੀ ਸੁਖਬੀਰ ਨੇ।
ਨਹੀਂ ਨਹੀਂ, ਹੁਣ ਸਰਕਾਰ ਹੋ ਠੀਕ ਆ ਆਪਾਂ ਨੂੰ, ਉਹ ਕੋਈ ਨਹੀਂ, ਪੁਰਾਣੀ ਸਰਕਾਰ ਲੰਘ ਗਈ, ਕੋਈ ਨਹੀਂ, ਚਲੋ ਟਾਈਮ ਆਊਗਾ ਕਿਤੇ, ਆਊਗਾ ਕਿਤੇ, ਲੱਗ ਜੂ ਲਾਊਗਾ।
ਹੋਰ ਠੀਕ ਆ, ਟਾਈਮ ਆਊਗਾ। ਨਹੀਂ ਯਾਰ, ਬਾਦਲ ਦਾ ਬੰਦਾ ਤਾਂ ਚੰਗਾ ਬਾਦਲ ਯਾਰ।
ਨਹੀਂ ਨਹੀਂ, ਚੰਗਾ ਜੀ ਜਰਾ, ਬਾਤ ਨਹੀਂ, ਮਾੜਾ ਤਾਂ ਕਿਸੇ ਨੂੰ ਨਹੀਂ ਆ, ਸਾਰੇ ਚੰਗੇ ਹੀ ਵੀਰੇ ਆਪਦੇ।
ਹੈ ਨਹੀਂ, ਸਗਨ ਸਕੀਮ ਬਹੁਤ ਵੱਡੀ ਰੱਖਦੇ ਆ ਉਹ।
ਨਹੀਂ, ਉਹ ਤਾਂ ਠੀਕ ਆ ਵੀਰੇ। ਹਾਂ, ਉਹ ਤਾਂ ਸਗਨ ਸਕੀਮ ਕਰਕੇ ਆਪਣੇ ਚੇਤੇ ਰਹਿੰਦੀ ਹੈ ਨਾ। ਹਾਂ, ਠੀਕ ਹੈ ਨਾ, ਪਰ ਸਰਕਾਰਾਂ ਆਪਦੇ ਆਪਦੇ ਸਿਰ ਤੇ ਸਾਰੀਆਂ ਠੀਕ।
ਹਾਂ ਹਾਂ, ਇਹ ਤਾਂ ਗੱਲ ਹੈ। ਅੱਜ ਦੀ ਵੀਡੀਓ ਦੇ ਵਿੱਚ ਇਹ ਦੋ ਨਗ ਆ ਬਾਈ ਦੇ, ਦੋਵਾਂ ਨਗਾਂ ਦੀ ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਆ। ਕਿਸੇ ਵੀ ਸਰਕਾਰ ਦੀ ਕੋਈ ਮਸ਼ਹੂਰੀ ਨਹੀਂ ਕਰਦੇ, ਉਹ ਤਾਂ ਸਗਨ ਸਕੀਮ 'ਚ ਗੱਲ ਹੋ ਗਈ ਆ ਤੇ ਆਪਾਂ ਗੱਲ ਗਾਂਹ ਕਰ ਲਈ ਆ।
ਉਹ ਤਾਂ ਵੈਸੇ ਹਾਂ ਹਾਂ, ਇਹ ਆਪਾਂ ਨੂੰ ਤਾਂ ਸਾਰੀਆਂ ਚੰਗੀਆਂ, ਜਿਹੜੀ ਸਰਕਾਰ ਆ ਜਾਏ ਆਪਣੇ ਲਈ ਤਾਂ ਵੀਰੇ ਚੰਗੀ ਹੀ ਆ, ਸਾਰੀਆਂ ਹੀ ਚੰਗੀਆਂ ਆਪਾਂ ਨੂੰ ਤਾਂ।
2 ਮਿੰਟ ਹਾਸੇ ਮਖੌਲ। ਹਾਂ, ਸਹੀ ਗੱਲ ਹੈ,
ਹਾਂ, ਲੈਣਾ ਕੀ ਆ, ਉਹ ਤਾਂ ਇੱਕ ਆਹ ਵੀ 51,000 ਵਾਲੀ ਉਹਦੀ ਸਗਨ ਸਕੀਮ ਦਾ ਕਰਕੇ ਆਪਾਂ ਕਹਿਤਾ ਯਾਰ ਹਨਾ, ਤੇ ਉਹ ਆਪਾਂ ਲੈਣਾ ਵੀ ਕੀ ਆ ਹਨਾ।
ਸਹੀ ਹੈ। ਇਹ ਵੀ ਗੱਲ ਆ, ਆਪਾਂ ਤਾਂ ਆਪਦਾ ਉਹ ਇਹੀ ਕਿੱਤਾ ਕਰਨਾ।
ਹਾਂ ਹਾਂ, ਆਪਾਂ ਤਾਂ ਆਪਦਾ ਕਰਕੇ ਖਾਣਾ ਯਾਰ, ਪੱਠੇ ਪਾ ਲਓ, ਦੋ ਟਾਈਮ ਪਸ਼ੂ ਲਿਆ ਕੇ ਬੰਨ੍ਹ ਲਓ ਆਪਣਾ, ਆਹ ਆਪਾਂ ਨੂੰ ਕਿਸੇ ਨੇ ਕੁਛ ਨਹੀਂ ਦੇਣਾ। ਆਪਾਂ ਨੂੰ ਤਾਂ ਆਪਦੇ ਕੰਮ 'ਚ ਹੀ ਫਾਇਦਾ, ਜਿਹੜਾ ਆਪਾਂ ਕੰਮ ਕਰ ਲਾਂਗੇ ਉਹੀ ਆਪਾਂ ਨੂੰ ਫਾਇਦਾ।
ਹਾਂ, ਬਹੁਤ ਹਾਂ, ਆਪਾਂ ਨੂੰ ਤਾਂ ਉਹੀ ਚਾਰ ਪੈਸੇ ਆਉਣੇ ਆ।
ਹਾਂ, ਉਹੀ ਤੁਰਦੇ ਕਿ ਆਪਾਂ ਟਾਈਮ ਖਰਾਬ ਕਰਨੀ ਆ ਜੋ ਜਾਂਦੇ ਆ ਹਨਾ, ਕੰਮ ਛੱਡਣਾ ਪੈਂਦਾ ਉਹਦਾ ਫੇਰ ਹੁੰਦਾ ਹਨਾ।
ਹਾਂ ਹਾਂ, ਇਹ ਤਾਂ ਗੱਲ ਹੈਗੀ ਆ।
ਹਾਂ।
ਅੱਜ ਦੀ ਵੀਡੀਓ ਦੇ ਵਿੱਚ ਇਹ ਦੋ ਨਗ ਆ, ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਆ। ਤਾਂ ਸਰਕਾਰਾਂ ਦੀ ਉਹੀ ਗੱਲ ਕਰ ਲਈ ਆਪਾਂ, ਸਰਕਾਰਾਂ ਤੋਂ ਕੀ ਲੈਣਾ, ਆਪਦੇ ਕੰਮ ਕਰੋ, ਕੰਮ ਦਾ ਹੀ ਭਾਅ। ਆਪਾਂ ਤਾਂ ਚਲੋ ਕਰਦੇ ਆ, ਇਹ ਵੀ ਕਰਦਾ ਤੇ ਦੂਜਿਆਂ ਨੂੰ ਵੀ ਆਪਾਂ ਸੁਣਨ ਵਾਲਿਆਂ ਨੂੰ ਵੀ ਕਹਿੰਦੇ ਆ, ਸਰਕਾਰਾਂ ਸਰਕੂਰਾਂ ਤੋਂ ਕੀ ਲੈਣਾ, ਕਿਸੇ ਨੇ ਕੁਛ ਨਹੀਂ ਦੇਣਾ ਡੱਕਾ, ਆਪਦਾ ਕੰਮ ਕਰੋ। ਥੋੜਾ ਬਾਹਲਾ ਜਿਹੜਾ ਵੀ ਕੰਮ ਕਰਦੇ ਆ ਤੁਸੀਂ, ਤੁਹਾਨੂੰ ਉਹ ਕੰਮ ਦਾ ਹੀ ਭਾਅ, ਕੰਮ ਕਰੋਗੇ ਤਾਂ ਚਾਰ ਪੈਸੇ ਆਉਣਗੇ। ਦੋ ਨਗ ਸੇਲ ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਆ। ਫੋਨ ਨੰਬਰ ਸਕਰੀਨ ਤੇ ਆ, ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਅਵਤਾਰ ਦੇ ਘਰੇ ਆ ਜਾਓ, ਆਪਦੀ ਤਸੱਲੀ ਕਰਕੇ ਲੈ ਜਾਓ। ਫੋਨ ਨੰਬਰ ਸਕਰੀਨ ਤੇ, ਜਾਇਜ਼ ਜੇ ਮੁੱਲ, ਮੱਝਾਂ ਵਰਗੀਆਂ ਦੋ ਵੱਡੀਆਂ ਫੁੱਲ ਜਾਨ ਵਾਲੀਆਂ ਵਹਿੜਾਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।